2016 2017 ਵਿੱਚ ਅੰਮ੍ਰਿਤਸਰ ਵਿੱਚ ਕਰੀਬ 550 ਕਰੋੜ ਦਾ BRTS project ਜਿਹੜਾ ਕਿ ਉਹ ਬਣਾਇਆ ਗਿਆ ਸੀਗਾ, ਜਿਸ ਦੇ ਤਹਿਤ ਸਪੈਸ਼ਲ ਕੋਰੀਡੋਰ ਬਣਾਇਆ ਗਿਆ ਸੀਗਾ, ਜਿੱਥੇ ਕਿ ਮੈਟਰੋ ਬੱਸਿਸ ਚੱਲਦੀਆਂ ਸੀਗੀਆਂ। ਤਾਂ ਵੇਖਣ ਵਿੱਚ ਆ ਰਿਹਾ ਲਗਾਤਾਰ ਚੋਰਾਂ ਤੇ ਨਸ਼ੇੜੀਆਂ ਦਾ ਇਹ ਸ਼ਿਕਾਰ ਬਣਦਾ ਜਾ ਰਿਹਾ ਹੈ ਪ੍ਰੋਜੈਕਟ, ਕਿਉਂਕਿ ਥਾਂ ਥਾਂ ਤੋਂ ਲੋਹੇ ਦੀਆਂ ਗਰਿੱਲਾਂ ਜਿਹੜੀਆਂ ਕਿ ਉਹ ਗਾਇਬ ਹੋ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਜਿਹੜੀ ਗਰਿੱਲਾਂ ਨੇ ਉਹ ਗਾਇਬ ਹੋ ਰਹੀਆਂ ਨੇ। ਇਹ ਗਰਿੱਲਾਂ ਚੋਰੀ ਕਰਕੇ ਵੇਚੀਆਂ ਜਾ ਰਹੀਆਂ ਨੇ। ਤਾਂ ਅਫਸਰਾਂ ਦੇ ਧਿਆਨ ਵਿੱਚ ਜਦੋਂ ਇਹ ਮਾਮਲਾ ਆਇਆ, ਇੱਕ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀਗੀ। ਦੋ ਨੌਜਵਾਨ ਗ੍ਰਿਲ ਚੋਰੀ ਕਰਕੇ ਮੋਟਰਸਾਈਕਲ ਤੇ ਲਿਜਾ ਰਹੇ ਸੀਗੇ, ਤਾਂ ਕਿਸੇ ਨੇ, ਰਾਹਗੀਰ ਨੇ ਆਪਣੀ ਜਾਗਰੂਕਤਾ ਦਿਖਾਉਂਦਿਆਂ ਹੋਇਆਂ ਉਹਨਾਂ ਦੀ ਵੀਡੀਓ ਜਿਹੜੀ ਪਹਿਲਾਂ ਬਣਾਈ, ਉਸ ਤੋਂ ਬਾਅਦ ਵਾਇਰਲ ਕੀਤੀ। ਤਾਂ ਮਾਮਲਾ ਜਿਹੜਾ ਕਿ ਵੱਡੇ ਅਫਸਰਾਂ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਹੁਣ ਪੁਲਿਸ ਨੇ ਇਹਨਾਂ ਦੋਵੇਂ ਆਰੋਪੀਆਂ ਨੂੰ ਕਾਬੂ ਕੀਤਾ, ਕਿਉਂਕਿ ਸਰਕਾਰੀ ਸੰਪਤੀ ਦੀ ਚੋਰੀ ਕਰਨਾ ਵੱਡਾ ਜੁਰਮ ਹੈ ਤੇ ਇਸ ਦੇ ਤਹਿਤ ਹੁਣ ਪੁਲਿਸ ਵੱਲੋਂ ਇਹਨਾਂ ਦੋਵਾਂ ਆਰੋਪੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ ADCP PS Virk ਨਾਲ, ਉਹਨਾਂ ਦਾ ਕੀ ਆਖਣਾ ਹੈ। ਅੰਮ੍ਰਿਤਸਰ ਵਿੱਚ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੋ ਆਰੋਪੀ ਸਰਕਾਰੀ ਪ੍ਰਾਪਰਟੀ ਜਿਹੜੀ ਕਿ ਉਸ ਨੂੰ ਚੋਰੀ ਕਰਦੇ ਹੋਇਆਂ ਲਿਜਾ ਰਹੇ ਸੀਗੇ, ਗ੍ਰਿਲ ਸੀਗੀ BRTS ਦੀ। ਤਾਂ ਪੁਲਿਸ ਨੇ ਇਹ ਦੋਵੇਂ ਆਰੋਪੀਆਂ ਨੂੰ ਕਾਬੂ ਕਰ ਲਿਆ ਹੈ। ਤਾਂ ਮੇਰੇ ਨਾਲ PS Virk ਨੇ, ADCP, ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਪੂਰਾ ਮਾਮਲਾ ਜਾਣ ਲੈਂਦੇ ਹੈ ਕਿ ਸਰ ਕਿੰਨੀ ਦੇਰ ਤੋਂ ਇਹ ਲੱਗੇ ਹੋਏ ਨੇ ਜੀ ਸਰਕਾਰੀ ਪ੍ਰਾਪਰਟੀ ਨੂੰ ਚੋਰੀ ਕਰਨ ਵਾਸਤੇ?
ਦੇਖੋ, ਇੱਕ ਮੁਕੱਦਮਾ ਨੰਬਰ 29 ਜਿਹੜਾ ਹੈਗਾ ਅਸੀਂ 379 411 ਦੇ ਵਿੱਚ ਗ੍ਰਿਫਤਾਰ ਜਿਹੜਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਪ੍ਰਿੰਸ ਜਿਹੜਾ ਹੈਗਾ ਰਾਮ ਤੀਰਥਾ ਤੇ ਸੁਰਿੰਦਰ ਜਿਹੜਾ ਹੈਗਾ ਸ਼ੇਰਸ਼ਾਹ ਮਾਰਗ ਦਾ ਜਿਹੜਾ ਹੈਗਾ, ਇਹਨੂੰ ਗ੍ਰਿਫਤਾਰ ਕੀਤਾ। ਇਹ ਜਿਹੜੇ BRTS ਆਪਣੇ ਲੱਗੀ ਹੋਈ ਹੈਗੀ ਆ ਸਿਵਲ ਲਾਈਨ ਤੋਂ ਲੈ ਕੇ ਅਪ ਟੂ ਇੰਡੀਆ ਗੇਟ ਇਹਦੇ ਵਿੱਚੋਂ ਜਿਹੜੀਆਂ ਲੋਹੇ ਦੀਆਂ ਗਰਿੱਲਾਂ ਸਾਈਡ 'ਤੇ ਲੱਗੀਆਂ ਹੋਈਆਂ, ਉਹ ਕਾਫੀ ਦੇਰ ਤੋਂ ਸ਼ਿਕਾਇਤ ਆ ਰਹੀ ਸੀ, ਖਬਰਾਂ ਵੱਖ-ਵੱਖ ਟਾਈਮ 'ਤੇ ਖਬਰਾਂ ਵੀ ਲੱਗਦੀਆਂ ਰਹੀਆਂ ਹੈਗੀਆਂ ਕਿ ਚੋਰੀ ਹੁੰਦੀ ਹੈਗੀ ਹੈ।
ਜੀ,
ਅਤੇ ਨਾਲ ਜਿਹੜੀਆਂ ਹੈਗੀਆਂ ਹੁਣ ਵੀ ਇੱਕ ਕੱਲ੍ਹ ਪਰਸੋਂ ਵੀਡੀਓ ਜਿਹੜੀ ਬਹੁਤ ਵਾਇਰਲ ਹੋਈ ਕਿ ਜਿਹੜੀਆਂ ਸਰਕਾਰੀ ਪ੍ਰਾਪਰਟੀ ਨਾਲ ਇੱਦਾਂ ਜਿਹੜੀ ਹੈਗੀ ਆ ਚੋਰੀ ਹੋ ਰਹੀ ਹੈ। ਸੋ ਉਹਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਕਾਫੀ ਲੋਹੇ ਦੀਆਂ ਗਰਿੱਲਾਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ। ਉਹਨਾਂ ਦੇ ਪੁੱਛਗਿੱਛ ਤੋਂ ਪਤਾ ਲੱਗਾ ਕਿ ਤਕਰੀਬਨ 6 ਮਹੀਨੇ ਤੋਂ ਇਹ ਜਿਹੜਾ ਸੀਗਾ ਇਹ ਕੰਮ ਕਰ ਰਹੇ ਸੀਗੇ ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਕਾਫੀ ਠੱਲ ਪੈ ਗਈ ਹੈ ਜਿਹੜੀਆਂ ਚੋਰੀ ਤੇ।
ਸਰ ਤੁਸੀਂ ਸ਼ਿਕਾਇਤ ਤੇ ਕਿਸੇ ਕਾਰਵਾਈ ਕੀਤੀ ਜਾਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਦੇ ਆਧਾਰ ਤੇ ਕਾਰਵਾਈ ਕੀਤੀ?
ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਉਹਦੇ ਆਧਾਰ 'ਤੇ ਜਿਹੜਾ ਹੈਗਾ SHO ਸਾਹਿਬ ਨੇ ਜਿਹੜੇ ਹੈਗੇ ਆ ਇਹ ਦੋ ਬੰਦੇ ਜਿਹੜੇ ਸੀਗੇ ਸ਼ੱਕੀ ਜਿਹੜੇ ਸੀਗੇ ਗਰਿੱਲਾਂ ਵਾਲੇ ਜਿਹੜੇ ਸੀਗੇ ਇਹਨਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜੀ।
ਸਰ, ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਪਰ ਕਾਫੀ ਜਗ੍ਹਾ ਤੋਂ ਗ੍ਰਿਲਾਂ ਜਿਹੜੀ ਕਿ ਉਹ ਗੈਪ ਨੇ, ਤੇ ਇਹ ਕਿੰਨੇ ਸਮੇਂ ਤੋਂ ਲੱਗੇ ਹੋਏ ਸੀ ਗ੍ਰਿਲਾਂ ਗਾਇਬ ਕਰਨ ਵਾਸਤੇ?
ਦੇਖੋ, ਜਿਹੜਾ ਹੁਣ ਤੱਕ ਦਾ ਪਤਾ ਲੱਗਾ ਇਹਨਾਂ ਦੀ ਪੁੱਛਗਿੱਛ ਤੋਂ, ਇਹ ਕਾਫੀ ਜਿਹੜੇ ਹੈਗੇ ਆ, ਕਦੇ ਇੱਕ ਗ੍ਰਿਲ ਵੱਢ ਲਈ, ਕਦੇ ਉੱਥੋਂ ਪਾਈਪ ਵੱਢ ਲਈ ਉਹਦੀ, ਕੁਛ ਇੱਦਾਂ ਕਰਕੇ ਵੱਖ-ਵੱਖ ਸਮੇਂ ਤੋਂ ਵੱਖ-ਵੱਖ ਜਿਹੜੀਆਂ ਇਹਨਾਂ ਨੂੰ ਕਰਕੇ ਲੋਹੇ ਵਾਲਿਆਂ ਨੂੰ ਜਿਹੜੇ ਸੀਗੇ ਵੇਚਦੇ ਸੀਗੇ ਜੀ।
ਜਿਨ੍ਹਾਂ ਨੂੰ ਵੇਚਦੇ ਸੀਗੇ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਕਰਨ ਜਾ ਰਹੀ ਪੁਲਿਸ?
ਦੇਖੋ, ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ, ਕਿਉਂਕਿ ਇਹ ਲੋਹੇ ਦੀਆਂ ਜਿਹੜੀਆਂ ਗਰਿੱਲਾਂ ਸੀਗੀਆਂ, ਇਹ ਜਿਹੜੀਆਂ ਐਜ਼ it is ਜਿਹੜੀ ਇਹ ਗਰਿੱਲ ਨਹੀਂ ਸੀ ਵੇਚਦੇ, ਉਹਨੂੰ ਪਾਰਟਸ ਕਰ ਦਿੰਦੇ ਸੀਗੇ। ਸੋ ਉਹ ਕਹਿ ਰਹੇ ਆ ਕਿ ਸਾਡੇ ਲਈ ਤਾਂ ਲੋਹਾ ਇਹ ਲੈ ਕੇ ਆਉਂਦੇ ਸੀਗੇ, ਜੇ ਇਹ ਚੀਜ਼ ਕੀ ਹੈਗੀ ਕੀ ਨਹੀਂ ਹੈਗੀ, ਅੱਗੇ ਵੇਖ ਕੇ ਜ਼ਰੂਰ।
ਮਤਲਬ ਉਹਨਾਂ ਦੀ ਭੂਮਿਕਾ ਜਿਹੜੀ ਕੀ ਹੈ ਹਜੇ ਤੁਸੀਂ ਜਾਂਚ ਦੇ ਘੇਰੇ 'ਚ ਹੈਗੀ ਹੈ ਜੀ?
ਜ਼ਰੂਰ, ਇਹ ਪੁੱਛਗਿੱਛ ਦਾ ਰਿਮਾਂਡ ਲੈ ਕੇ ਜ਼ਰੂਰ ਪੁੱਛਗਿੱਛ ਕੀਤੀ ਜਾਏ।
ਤਾਂ ਸਰਕਾਰੀ ਪ੍ਰਾਪਰਟੀ ਦੀ ਲਗਾਤਾਰ ਜਿਹੜੀ ਕਿ ਚੋਰੀ ਹੋ ਰਹੀ ਹੈ, ਤਾਂ ਕੀ ਤਾੜਨਾ ਕਰਨਾ ਚਾਹੋਗੇ ਜਿਹੜੇ ਸਰਕਾਰੀ ਪ੍ਰਾਪਰਟੀ ਚੁਰਾਉਂਦੇ ਨੇ?
ਦੇਖੋ, ਸਾਰਿਆਂ ਨੂੰ ਇਹੀ ਹੈ ਕਿ ਥੋੜ੍ਹਾ ਅਲਰਟ ਰਹਿ ਕੇ ਜਿੱਥੇ ਕਿਤੇ ਵੀ ਤੁਹਾਡੀ ਇਹੋ ਜਿਹੀ ਚੀਜ਼ ਕੋਈ ਨਜ਼ਰ 'ਚ ਆਉਂਦੀ ਹੈ ਤਾਂ ਉਹ ਜ਼ਰੂਰ ਦੱਸਿਆ ਜਾਵੇ, ਤਾਂ ਜੋ ਇਮੀਡੀਏਟਲੀ ਪੁਲਿਸ ਜਿਹੜੀ ਹੈ ਐਕਟ ਕਰ ਸਕੇ। Thank
ਤੇ ਇਹ ਸਰ ਨਸ਼ਾ ਨੁਸ਼ਾ ਪੂਰਤੀ ਕਰਦੇ ਸੀ, ਕੀ ਕਰਦੇ ਸੀ?
ਨਹੀਂ, ਹਜੇ ਤੱਕ ਨਸ਼ੇ ਵਾਲੀ ਗੱਲ ਜਿਹੜੀ ਹੈ ਕੋਈ ਸਾਹਮਣੇ ਨਹੀਂ ਆਈ, ਬਾਕੀ ਪੁੱਛਗਿੱਛ ਕਰਾਂਗੇ ਜੀ ਬਰੀਕੀ ਨਾਲ ਜੀ।
ਇਹਨਾਂ ਦੇ ਬੈਕਗ੍ਰਾਉਂਡ ਕੀ ਹਿਸਟਰੀ?
ਬੈਕਗਰਾਉਂਡ ਇਹਨਾਂ ਦੀ ਹਿਸਟਰੀ 'ਚ ਹਜੇ ਕੋਈ ਨਹੀਂ ਹੈਗਾ ਜੀ ਇਸ ਚੀਜ਼ ਦੀ। ਜੀ, thank you.
ਤਾਂ ਬਿਲਕੁਲ ਜੀ, ਬੀਤੇ ਦਿਨ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ, ਦੋ ਜਿਹੜੇ ਕਿ ਆਰੋਪੀ ਸੀਗੇ ਗ੍ਰਿਲ ਜਿਹੜੀ ਕਿ ਆਪਣੇ ਮੋਢੇ ਤੇ ਚੱਕ ਕੇ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਸੀਗੇ, ਤਾਂ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਵਾਂ ਦੇ ਖਿਲਾਫ ਕਾਰਵਾਈ ਕਰਦੇ ਹੋਇਆਂ ਇਹਨਾਂ ਪਾਸੋਂ ਗ੍ਰਿਲਾਂ ਵੀ ਬਰਾਮਦ ਕੀਤੀਆਂ ਤੇ ਇਹਨਾਂ ਦੇ ਖਿਲਾਫ ਜਿਹੜੀ ਕਿ ਉਹ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਤਾੜਨਾ ਕੀਤੀ ਜਾ ਰਹੀ ਹੈ ਵੀ ਲੋਕ ਜਿਹੜੇ ਨੇ ਕਿ ਅਜਿਹੀ ਹਰਕਤਾਂ ਤੋਂ ਬਾਜ਼ ਆਉਣ ਜਿਹੜੇ ਕਿ ਅਸਮਾਜਿਕ ਅਨਸਰ ਹੈ, ਕਿਉਂਕਿ ਸਰਕਾਰੀ ਪ੍ਰਾਪਰਟੀ ਦੀ ਜਿਹੜੀ ਚੋਰੀ ਕਰਨਾ ਉਹ ਵੱਡਾ ਜੁਰਮ ਹੈ, ਵੱਡਾ ਅਪਰਾਧ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ Sikandar Pasricha, Dainik Savera TV, Amritsar.
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।